ਹੋਰ ਸਾਰੇ ਕਿਵੇਂ ਹੋ ਜੀ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਂਦੀ ਹੈ ਟੋਟਲੀ ਨਿਊ ਜੀ ਚੀਜ਼। ਵੈਸੇ ਹੈ ਤਾਂ ਜਿਵੇਂ ਪਹਿਲਾਂ ਲੈ ਕੇ ਉਹੀ ਚੀਜ਼ ਆ, ਬਟ ਨਿਊ ਕਲਰ ਆ, ਨਿਊ ਜਿਹੜੀ ਡਿਜ਼ਾਈਨਿੰਗ ਸਕੀਮ ਹੈ ਇਹਦੀ, ਤੇ ਰੇਟ ਵੀ ਜੈਨੂਇਨ ਜਿਹੇ ਆ, ਕੋਈ ਬਾਹਲਾ ਮਹਿੰਗਾ ਜਿਹਾ ਨਹੀਂ। ਸੋ ਸਾਰੇ ਕੱਪੜੇ ਜ਼ਰੂਰ ਦੇਖ ਕੇ ਜਾਇਓ, ਫੇਰ ਨਾ ਕਿਹੋ ਕਿ ਅਸੀਂ ਆਹ ਸੂਟ ਮੰਗਵਾਉਣਾ ਸੀਗਾ, ਆਹ ਮੰਗਵਾਉਣਾ ਸੀਗਾ। ਪਹਿਲਾਂ ਵੀਡੀਓ ਸਾਰੀ ਧਿਆਨ ਨਾਲ ਦੇਖ ਲਿਓ ਜੀ, ਤੇ ਰੇਟ ਸੁਣ ਕੇ ਵੀ ਹੈਰਾਨ ਹੋ ਜਾਓਗੇ। ਮੰਮੀ ਜੀ, ਕਰੋ ਸਟਾਰਟ ਜੀ।
ਲਓ ਜੀ, ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਨਵੀਂ ਚੀਜ਼, ਤੁਹਾਡੀ ਫੇਵਰਟ ਚੀਜ਼। ਆ ਦੇਖੋ ਦੇਖੋ, ਇਹਦੇ ਵਿੱਚ ਲਾਈਨਿੰਗ ਆ ਰਹੀ ਹੈ, ਲਾਈਨਿੰਗ ਆ ਰਹੀ ਹੈ। ਚੱਕ ਰਿਹਾ ਫੋਨ?
ਹਾਂਜੀ, ਲੈਣੇ ਹਾਂ, ਆ ਗਈ।
ਇੱਥੋਂ ਦਿਖਾ, ਆ ਰਹੀ ਹੈ ਨਾ?
ਹਾਂਜੀ।
ਤੁਹਾਡੇ ਲਈ ਲੈ ਕੇ ਆਏ ਹਾਂ ਜੀ ਅਸੀਂ ਪਿਓਰ ਟੈਵੀ ਜੋਰਜੱਟ। ਪਿਓਰ ਮਤਲਬ ਪਿਓਰ, ਪੂਰੀ ਓਰੀਜਨਲ ਵਧੀਆ ਟੈਵੀ ਦੀ ਜੋਰਜੱਟ ਬਾਈ ਦੀ ਹੈ ਜੀ ਇਹ। ਆਪਾਂ ਤੁਹਾਨੂੰ ਦੱਸਿਆ ਵੀ ਥੋੜੀਆਂ ਥੋੜੀਆਂ ਮਹਿੰਗੀਆਂ ਜੋਰਜੱਟਾਂ ਵੀ ਜ਼ਰੂਰ ਲੈ ਕੇ ਆਵਾਂਗੇ। ਆਹ ਦੇਖੋ ਜੀ, ਇਹ ਹੈ ਜੀ ਟੈਵੀ ਦੀ ਜੋਰਜੱਟ।
ਤੇ ਕਲਰ ਸਕੀਮ ਦੇਖੋ ਇਹਦੀ।
ਇਹ ਦੇਖੋ, ਇਹਦਾ ਰੇਟ ਆ ਓਨਲੀ ਪੰਜ ਸੌ ਪੰਜਾਹ ਰੁਪਏ। ਜਿਹੜਾ ਮਰਜ਼ੀ ਤੁਸੀਂ ਇਹਦੇ ਵਿੱਚੋਂ ਸੂਟ ਖਰੀਦੋ, ਓਨਲੀ ਪੰਜ ਸੌ ਪੰਜਾਹ ਰੁਪਏ। ਆ ਦੇਖੋ, ਪੰਜ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲੂਗੀ ਪਿਓਰ ਟੈਵੀ ਦੀ ਜੋਰਜੱਟ। ਇਹ ਟੈਵੀ ਜੋਰਜੱਟ ਹੈ ਜੀ, ਇਹ ਸਾਰੀ ਚੀਜ਼ ਲਾਈਨਿੰਗ ਹੋਊਗੀ। ਇਹ ਟੈਵੀ ਜੋਰਜੱਟ ਹੈ, ਇਹ ਪੰਜ ਸੌ ਪੰਜਾਹ ਦੀ ਹੈ, ਥੋੜੀ ਜਿਹੀ ਕੋਸਟਲੀ ਆ ਜਾਂਦੀ ਹੈ। ਆ ਦੇਖੋ ਜੀ, ਤੁਹਾਨੂੰ ਲਾਈਨਿੰਗ ਦਿਖ ਰਹੀ ਹੋਊਗੀ। ਤੁਸੀਂ ਇਹਦਾ ਫਰੋਕ ਸੂਟ ਬਣਾਓ, ਤੁਸੀਂ ਇਹਦਾ ਸੂਟ ਬਣਾਓ, ਤੁਹਾਡੀ ਮਰਜ਼ੀ ਆ। ਸਾਢੇ ਤਿੰਨ ਚ ਕੱਟ ਆਊਗੀ, ਵੱਡੇ ਪਣੇ ਦੀ ਕੱਟ ਹੈ। ਇਹਦੀ ਫਰੋਕ ਵੀ ਬਣੂਗੀ ਕਿਉਂਕਿ ਵੱਡੇ ਪਣੇ ਚ ਆਈ ਹੈ ਜੀ। ਟੈਵੀ ਦੀ ਜੋਰਜੱਟ ਹੈ, ਪੂਰੇ ਵਧੀਆ ਇਹਦੇ ਰੰਗ ਆ ਜਿਹੜੇ ਤੁਸੀਂ ਸਿਰੇ ਦੀਆਂ ਚੀਜ਼ਾਂ ਤੇ ਪਾਇਆ ਸੂਟ ਪੁੱਛਣਗੇ ਲੋਕ, ਚਾਹੇ ਹਜ਼ਾਰ ਦਾ ਕਹਿ ਦਿਓ ਵੀ ਹਜ਼ਾਰ ਦਾ ਹੈ, ਕਿਉਂਕਿ ਇਹ ਟੈਵੀ ਦੀ ਜੋਰਜੱਟ ਹੈ। ਆਪਾਂ ਤੁਹਾਨੂੰ ਜੈਨੂਅਨ ਰੇਟਾਂ ਤੇ ਚੀਜ਼ਾਂ ਦਿੰਦੇ ਹਾਂ, ਤੁਹਾਨੂੰ ਸਾਡਾ ਪਤਾ ਹੀ ਹੈ ਵੀ ਅਸੀਂ ਬਹੁਤ ਥੋੜੇ ਰੇਟ ਤੇ ਹੈਂ।
ਟੈਵੀ ਦਾ ਦੁਪੱਟਾ ਵੀ ਬਹੁਤ ਮਹਿੰਗਾ ਪੈਣਾ ਜਿਹੜਾ ਆਪਾਂ ਦੁਪੱਟਾ ਵੀ ਟੈਵੀ ਦੀ ਉਹ।
ਹਾਂ, ਟੈਵੀ ਦਾ ਦੁਪੱਟਾ ਹੀ ਸਾਢੇ ਤਿੰਨ ਸੌ ਸੱਠ, ਤਿੰਨ ਸੌ ਸੱਠ ਤੋਂ ਘੱਟ ਦਾ ਦੁਪੱਟਾ ਹੀ ਨਹੀਂ ਮਿਲਦਾ, ਇਹ ਤਾਂ ਸੂਟ ਮਿਲ ਰਿਹਾ। ਇਹ ਜੀ ਟੈਵੀ ਜੋਰਜੱਟ, ਇਹਨੂੰ ਟੋਵੀ ਟੈਵੀ ਜੋਰਜੱਟ ਕਹਿੰਦੇ ਆ। ਲਾਈਨਿੰਗ ਇਹਦੇ ਥੱਲੇ ਲੱਗੂਗੀ। ਕਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਓਨਲੀ ਪੰਜ ਸੌ ਪੰਜਾਹ। ਦੋ ਸੂਟ ਮੰਗਵਾਉਂਗੇ ਪੈਂਹਠ ਰੁਪਈਆਂ ਚ ਆਉਣਗੇ, ਇੱਕ ਸੂਟ ਮੰਗਵਾਉਂਗੇ ਤਾਂ ਜੀ ਪੰਜਾਹ ਰੁਪਏ ਲੱਗਣਗੇ। ਇਹ ਸੀ ਆਪਣਾ ਪਹਿਲਾ ਕਲਰ ਜੀ। ਦੀਪਾ, ਸੂਟ ਪਰੇ ਕਰੀਏ, ਉਹ ਬਾਹਰ ਲਿਆਂਦਾ ਆਰਡਰ, ਉਹ ਕਹਿੰਦੇ ਵੀ ਅਸੀਂ ਬਾਹਰੋਂ ਬੋਲ ਰਹੇ ਹਾਂ, ਵੀ ਅਸੀਂ ਇਕੱਠੇ ਕਰਾਂਗੇ ਕੱਪੜੇ ਸਾਡੇ, ਇਕੱਠੇ ਕਰ ਲਿਓ, ਅਸੀਂ ਇੱਥੇ ਨਹੀਂ ਰਹਿੰਦੇ। ਉਹ ਸੀ ਪਹਿਲਾ ਕਲਰ ਜੀ ਆਪਣਾ। ਆ ਆ ਗਿਆ ਜੀ ਆਪਣਾ ਦੂਜਾ ਕਲਰ। ਇਹ ਜੀ ਲੱਡੂ, ਇਹ ਜੇ ਆਪਾਂ ਕਹਿ ਦਈਏ ਪਿਓਰ ਪੀਲਾ, ਪੀਲਾ ਨਹੀਂ ਹੈਗਾ ਜੀ, ਇਹ ਲੱਡੂ ਰੰਗਾ ਪੀਲਾ। ਇਹ ਸਾਰੀ ਵੀਰੇ ਟੈਵੀ ਟੈਵੀ ਦੀ ਜੋਰਜੱਟ ਚੱਲੂਗੀ। ਆ ਦੇਖੋ, ਵਿੱਚ ਇਹਦੇ ਲਾਈਨਿੰਗ ਹੈ ਜੀ। ਇਹ ਟੈਵੀ ਜੋਰਜੱਟ ਪਾਈ ਦੀ ਹੈ ਜੀ, ਓਰੀਜਨਲ ਹੈ, ਓਨਲੀ ਪੰਜ ਸੌ ਪੰਜਾਹ ਰੁਪਏ ਦਾ ਸੂਟ।
ਇਹੀ ਜੇ ਕਿਤੇ ਸ- ਚਿੱਟੀ ਹੁੰਦੀ ਨਾ ਜੀ, ਤੇ ਇਹ ਦੁਪੱਟਾ ਸਾਢੇ ਤਿੰਨ ਸੌ ਦਾ।
ਜਿਹੜੀ ਮਰਜ਼ੀ ਤੁਸੀਂ ਇਹਦਾ ਫਰਾਕ ਬਣਾਓ, ਸੂਟ ਬਣਾਓ। ਦੀਪੂ, ਰੰਗ ਆ ਰਹੇ ਆ ਸਾਰੇ ਕਲੀਅਰ, ਦੇਖ ਲਾ।
ਹਾਂਜੀ ਹਾਂਜੀ।
ਇਹ ਟੈਵੀ ਦੀ ਜੋਰਜੱਟ ਚੱਲੂ ਵੀਰੇ, ਇਹ ਤੁਹਾਨੂੰ ਆਪਣੇ ਕੋਲੋਂ ਮਿਲੂਗੀ। ਤੁਹਾਨੂੰ ਆਪਾਂ ਦੱਸਿਆ ਤਾਂ ਹੈਗਾ ਵੀ ਆਪਾਂ ਨਵੀਆਂ ਚੀਜ਼ਾਂ ਲੈ ਕੇ ਆਉਣੇ ਆ।
ਦੇਖੋ ਜੀ
ਦੇਖੋ ਨਿਊ ਡਿਜ਼ਾਈਨਿੰਗ। ਮਾਰਕੀਟ 'ਚ ਜੀ ਫਿਫਟੀ ਫਿਫਟੀ ਚਾਂਸ ਹੁੰਦਾ ਚੀਜ਼ ਮਿਲ ਸਕਦੀ ਹੈ, ਆਪਣੇ ਕੋਲ ਤਾਂ ਮਿਲੀ ਹੋਈ ਰਹੀ ਹੈ।
ਡਿਜ਼ਾਈਨ ਤੇ ਮੇਰੇ ਹਿਸਾਬ ਨਾਲ ਨਹੀਂ ਮਿਲਦੀ। ਹੂੰ ਹੂੰ ਪਤਾ ਹੁੰਦਾ ਮੈਨੂੰ ਵੀ ਇਹ ਚੀਜ਼ ਆਪਣੇ ਆਈ ਹੋਈ ਹੈ ਕਿ ਆਈ ਨਹੀਂ।
ਮਿਲਦੀ ਨਹੀਂ ਮਾਰਕੀਟ 'ਚ।
ਬਠਿੰਡੇ ਆਈ ਹੋਈ ਪਤਾ ਨਹੀਂ, ਪਰ ਆਪਣੇ ਤਾਂ ਨਹੀਂ ਮਿਲਦੀ। ਸਾਰੀ ਟੈਵੀ ਦੀ ਜੋਰਜੱਟ ਹੈ ਜੀ ਓਰੀਜਨਲ, ਸਿਰਫ ਪੰਜ ਸੌ ਪੰਜਾਹ ਚ ਦੇ ਰਹੇ ਹਾਂ ਅਸੀਂ, ਕਿਸੇ ਨੇ ਨਹੀਂ ਦੇਣੀ ਇਹ ਟੈਵੀ ਦੀ ਜੋਰਜੱਟ ਓਰੀਜਨਲ। ਆ ਦੇਖੋ ਜੀ, ਇਹ ਗ੍ਰੇ ਜੀ ਭੋਏਗੀ ਆ।
ਕਲਰ ਕਿੰਨੇ ਘੈਂਟ ਆ।
ਹੂੰ ਸਿਰਫ ਪੰਜ ਸੌ ਪੰਜਾਹ। ਆ ਤਾਂ ਪਹਿਲੇ ਨਾਲ ਦਾ ਹੀ ਹੈ ਨਾ।
ਹਾਂ,
ਆਪਾਂ ਤੁਹਾਡੇ ਵਾਸਤੇ ਸਾਰੇ ਨਿਊ ਡਿਜ਼ਾਈਨ, ਨਿਊ ਕਲਰ ਲੈ ਕੇ ਪਹੁੰਚੇ ਹਾਂ ਜੀ। ਟੈਵੀ ਦੀ ਜੋਰਜੱਟ, ਆ ਦੇਖੋ ਕਿੱਡਾ ਸੋਹਣਾ ਕਲਰ ਹੈ। ਸਾਰੀ ਚ ਲਾਈਨਿੰਗ ਬਣੀ ਹੋਈ ਹੈ ਜੀ ਇਹਦੇ 'ਚ, ਕਿਉਂਕਿ ਇਹ ਟੈਵੀ ਦੀ ਜੋਰਜੱਟ ਹੈ, ਇਹ ਲਾਈਨਿੰਗ ਵਾਲੀ ਹੈ। ਜਿਵੇਂ ਆਪਾਂ ਕਹਿੰਦੇ ਨੇ ਰਾਮ ਟੈਕਸ ਦੀ ਜੋਰਜੱਟ ਆ ਨਹੀਂ, ਉਵੇਂ ਉਵੇਂ ਜੇ ਇਹਦਾ ਕੱਪੜਾ ਟੱਚ ਹੈ। ਰਾਮ ਟੈਕਸ ਦੀ ਜੋਰਜੱਟ ਬਹੁਤ ਮਹਿੰਗੀ ਹੁੰਦੀ ਹੈ, ਉਵੇਂ ਟੱਚ ਹੈ ਇਹ ਕੱਪੜੇ ਦੀ। ਜਿਹੜਾ ਤੁਹਾਨੂੰ ਪਸੰਦ ਆਉਂਦਾ ਲੈਣਾ ਨਹੀਂ ਭੁੱਲਣਾ। ਵੱਡੇ ਪਣੇ 'ਚ ਹੈ ਜੀ, ਓਨਲੀ ਪੰਜ ਸੌ ਪੰਜਾਹ ਦੀ ਟੈਬੀ ਜੋਰਜੱਟ।
ਪਰਪਲ।
ਇਹ ਜਾਮ ਜਾਮਣੀ ਜਿਹਾ ਕਰ ਸਕਦੇ ਹਾਂ ਹਨਾ ਹਨਾ। ਆ ਦੇਖੋ ਜੀ ਟੈਬੀ ਦੀ ਜੋਰਜੱਟ, ਜਿਹੜਾ ਮਰਜ਼ੀ ਕਲਰ ਲਓ ਤੁਹਾਨੂੰ ਹਾਜ਼ਰ ਮਿਲੂਗਾ ਜੀ। ਇਹ ਵੱਡੇ ਪਣੇ 'ਚ ਹੈ ਜੀ, ਸਾਢੇ ਤਿੰਨ ਦੀ ਕੱਟ ਹੈ। ਆ ਗਿਆ ਰੰਗ ਦਾ ਬੋਲਦਾ ਪਿਆ ਕਰ ਵੀ ਮੰਮੀ ਰੰਗ ਆ ਗਿਆ, ਮੈਨੂੰ ਇਹ ਹੁੰਦਾ ਰੰਗ ਨਹੀਂ ਆਇਆ।
ਰੰਗ ਤਾਂ ਆਈ ਜਾਂਦਾ ਗਾ।
ਨਵੇਂ ਤੋਂ ਨਵੇਂ ਡਿਜ਼ਾਈਨ, ਨਵੇਂ ਤੋਂ ਨਵੇਂ ਕਲਰ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ ਇਹਨਾਂ ਦੇ ਕਲਰ। ਆ ਦੇਖੋ ਜੀ, ਆ ਦੇਖੋ ਕਿੱਡਾ ਸੋਹਣਾ ਖਿੜਿਆ ਖਿੜਿਆ ਕਲਰ ਹੈ ਜੀ। ਸਾਰੀ ਟੈਬੀ ਦੀ ਜੋਰਜੱਟ ਹੈ ਵੀਰੇ, ਵਿਦ ਲਾਈਨਿੰਗ। ਮਗਰਲੇ ਪਾਸੋਂ ਵੀ ਆ ਦੇਖੋ ਲਾਈਨਾਂ ਬਣੀਆਂ ਦੀ ਇਹਦੀਆਂ। ਟੈਬੀ ਦੀ ਜੋਰਜੱਟ ਸਿਰੇ ਦੀ, ਜਿਹੜਾ ਮਰਜ਼ੀ ਸੂਟ ਲਓ ਜੀ, ਓਨਲੀ ਪੰਜ ਸੌ ਪੰਜਾਹ। ਚੜ੍ਹਦੇ ਤੋਂ ਚੜ੍ਹਦਾ ਕਲਰ।
ਕਸਟਮਰ ਟੈਬੀ ਦੀਆਂ ਚੁੰਨੀਆਂ ਮੰਗ ਰਹੀ ਸੀ, ਪਰ ਟੈਬੀ ਦੀ ਜੋਰਜੱਟ ਹੀ ਲੈਂਦੀ।
ਇਹ ਟੈਬੀ ਦੀ ਜੋਰਜੱਟ ਸਟਾਕ ਖਤਮ ਹੋ ਗਿਆ ਸੀ ਉਹਨਾਂ ਕੋਲੇ, ਆਪਾਂ ਜਦੋਂ ਗਈ ਮੈਂ ਤਾਂ ਹਨਾ ਖਤਮ ਹੋਣ ਵਾਲੀ ਸੀ ਜੋਰਜੱਟ ਕਾਫੀ, ਤਾਂ ਉਹਨਾਂ ਕੋਲ ਕਲਰ ਵੀ ਵਿਕ ਚੁੱਕੇ ਸੀ।
ਹੂੰ ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਆਹ ਦੇਖੋ ਜੀ ਵਿਦ ਲਾਈਨਿੰਗ ਟੈਵੀ ਦੀ ਜੋਰਜੱਟ, ਜਿਹੜਾ ਮਰਜ਼ੀ ਸੂਟ ਮੰਗਵਾਓ ਜਿਹੜਾ ਤੁਹਾਡਾ ਜੀ ਕਰਦਾ, ਓਨਲੀ ਪੰਜ ਸੌ ਪੰਜਾਹ ਦਾ। ਭਾਵੇਂ ਇਹਦਾ ਸੂਟ ਬਣਾਓ ਭਾਵੇਂ ਫਰੋਕ ਬਣਾਓ, ਤੁਹਾਡੀ ਮਰਜ਼ੀ ਹੈ।
ਆਹ ਡਿਜ਼ਾਈਨ ਤਾਂ ਮੈਂ ਲਿਖ ਕੇ ਦੇ ਸਕਦਾ ਮੰਮੀ, ਆ ਜੀ ਆਹ ਡਿਜ਼ਾਈਨ ਬਹੁਤ ਘੱਟ ਮਿਲੂਗਾ।
ਤੁਸੀਂ ਇਹਤੇ ਵਰਕ ਵੀ ਕਰਾ ਸਕਦੇ ਹੋ ਆਪਦੀ ਮਰਜ਼ੀ ਦਾ, ਕੁਛ ਵੀ ਇਹ ਤੇ ਵਰਕ ਵੀ ਕਰਵਾ ਸਕਦੇ ਹੋ।
ਹਾਂ, ਸ਼ਾਇਦ ਇੱਕੋ ਹੀ ਸੂਟ ਹੈ।
ਹਾਂ।
ਹੂੰ, ਆਹ ਸੂਟ ਇੱਕੋ ਹੀ ਹੈਗਾ।
ਕਲਰ ਘੈਂਟ ਸਾਰਿਆਂ ਦੇ ਮੰਮੀ।
ਆਹ ਦੇਖੋ ਜੀ, ਟੈਬੀ ਦੀ ਜਾਰਜੱਟ ਵੱਡੇ ਪਣੇ 'ਚ, ਓਨਲੀ ਪੰਜ ਸੌ ਪੰਜਾਹ, ਜਿਹੜਾ ਮਰਜ਼ੀ ਕਲਰ, ਪਰ ਫੋਟੋ ਖਿੱਚਣੀ ਨਹੀਂ ਭੁੱਲਣੀ ਤੁਸੀਂ ਵੀਰੇ, ਮੈਂ ਉਲਝ ਜਾਂਦੀ ਆ ਫਿਰ। ਦੇਖੀ ਰੰਗ ਇਹਨਾਂ ਦੇ ਕਿੰਨੇ ਮਿਲਦੇ ਜੁਲਦੇ ਜੇ, ਐਂ ਜਿਹਾ ਲੱਗਦਾ ਵੀ ਇਹ ਤਾਂ ਆਪਾਂ ਦਿਖਾਤਾ ਹਨਾ।
ਹੂੰ।
ਆਹ ਦੇਖੋ ਜੀ ਕਲਰ ਡਿਜ਼ਾਈਨ ਹੈ।
ਇਹ ਉਹ ਮੰਮੀ ਜੀ, ਜੇ ਦੇਖਿਓ ਤਾਂ ਕਰੀਮ ਕਲਰ ਆ, ਉਹ ਵਾਈਟ ਸੀਗਾ, ਕਰੀਮ ਆ।
ਹੂੰ, ਇਹ ਕਰੀਮ ਜਿਹਾ ਕਲਰ ਹੈ ਨਾ। ਓਨਲੀ ਪੰਜ ਸੌ ਪੰਜਾਹ ਜੀ, ਜਿਹੜਾ ਮਰਜ਼ੀ ਮੰਗਾਓ ਜੀ। ਟੈਬੀ ਜਾਰਜੱਟ ਦਾ ਪੂਰੇ ਸਿਰੇ ਤੇ ਦੀ ਫਰਾਕ ਬਣੂਗੀ ਜੇ ਤੁਸੀਂ ਬਣਾਉਣਾ ਚਾਹੋ ਤਾਂ।
ਹੋ ਗਿਆ ਸਰ ਕਲਰ।
ਆਹ ਟੱਪ ਗਿਆ ਹਨਾ,
ਹਾਂਜੀ। ਅਸੀਂ ਐਤਕੀ ਜੀ ਸੌ ਨਾ ਸਾਰਾ ਸਟਾਕ ਹੀ ਚੱਕ ਲਿਆਂਦਾ ਜੀ ਕਿ ਕਸਟਮਰ ਕੋਈ ਆਉਣਾ ਰਹੇ
ਆਹ ਵੀ ਟੱਪ ਗਿਆ ਦੀਪੂ,
ਮੇਬੀ।
ਕਿਉਂਕਿ ਕਈਆਂ ਦੇ ਡਬਲ ਡਬਲ ਕਲਰ ਪਵਾਏ ਸੀ ਨਾ ਮੈਂ।
ਹਾਂ, ਆਹੀ ਹੈ ਨਾ।
ਹਾਂ, ਆਹ ਨਹੀਂ ਟੱਪਿਆ, ਇਹਦੇ ਨਾਲ ਦਾ ਇੱਕ ਟੱਪ ਗਿਆ, ਪਰ ਮਾੜਾ ਮੋਟਾ ਫਰਕ ਹੋਊ। ਆਹ ਦੇਖੋ ਜੀ, ਇਹ ਸੀ ਆਪਣਾ ਲਾਸਟ ਕਲਰ। ਕੋਈ ਵੀ ਤੁਹਾਨੂੰ ਸੂਟ ਸੋਹਣਾ ਲੱਗੇ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਸੂਟ ਦੀ ਸਕਰੀਨ ਫੋਟੋ ਲੈਣੀ ਨਹੀਂ ਭੁੱਲਣੀ। ਬਿਨਾਂ ਫੋਟੋ ਤੋਂ ਸਾਨੂੰ ਵੀਰੇ ਨਹੀਂ ਪਤਾ ਲੱਗਦਾ, ਕਿਉਂਕਿ ਰੰਗ ਮਿਲਦੇ ਜੁਲਦੇ ਹੁੰਦੇ ਆ। ਸੋ ਇਹ ਹੈ ਜੀ ਟੈਬੀ ਦੀ ਜਾਰਜੱਟ, ਪੂਰੀ ਓਰੀਜਨਲ ਹੋਊਗੀ, ਓਨਲੀ ਪੰਜ ਸੌ ਪੰਜਾਹ ਦੀ। ਦੋ ਸੂਟ ਤੇ ਪੈਂਹਠ ਰੁਪਏ ਚਾਰਜ ਪੈਣਗੇ, ਇੱਕ ਸੂਟ ਤੇ ਪੰਜਾਹ ਪੈਣਗੇ। ਕਿਸੇ ਨੇ ਕੋਈ ਸੂਟ ਮੰਗਵਾਉਣਾ ਹੋਵੇ ਤਾਂ ਤੁਸੀਂ ਫੋਟੋ ਲੈ ਕੇ ਮੰਗਵਾ ਸਕਦੇ ਹੋ। ਤੇ ਅਸੀਂ ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਤੇ ਜ਼ਿਲ੍ਹਾ ਸਾਡਾ ਬਠਿੰਡਾ ਜੀ, ਤੇ ਬੱਸ ਅੱਡੇ ਦੇ ਮਗਰਲੇ ਪਾਸੇ ਰਹਿ ਜਾਂਦਾ ਜੀ ਇਹ ਦਸ਼ਮੇਸ਼ ਨਗਰ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।